ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਆਏ ਲੁਧਿਆਣਾ ਬਜਾਰ ਦੇ ਵਿੱਚ, ਲੁਧਿਆਣਾ ਫੀਲਡਗੰਜ ਏਰੀਆ, ਕਰੀਮਪੁਰਾ ਮਾਰਕੀਟ। ਅੱਜ ਇੱਥੋਂ ਮਨਪ੍ਰੀਤ ਨੇ ਆਪਣੇ ਬੁਟੀਕ ਦਾ ਸਮਾਨ ਲੈਣਾ ਸੀਗਾ, ਜਿਸ ਕਰਕੇ ਅਸੀਂ ਅੱਜ ਮਾਰਕੀਟ ਵਿੱਚ ਆਏ ਸੀਗੇ ਤੇ ਮਨਪ੍ਰੀਤ ਆਪਣੇ ਬੁਟੀਕ ਦਾ ਸਮਾਨ ਲੈ ਰਹੀ ਸੀ। ਇੱਥੋਂ ਬਹੁਤ ਹੀ ਸਸਤਾ ਤੇ ਥੋਕ ਦੇ ਰੇਟਾਂ ਤੇ ਸਮਾਨ ਮਿਲਦਾ ਹੈ। ਅਗਰ ਤੁਸੀਂ ਆਪਣਾ ਬੁਟੀਕ ਦਾ ਕੋਈ ਵੀ ਕੰਮ ਕਰਦਾ ਹੈ ਭੈਣ ਭਰਾ, ਤਾਂ ਉਹ ਇੱਥੋਂ ਆ ਕੇ ਥੋਕ ਦੇ ਰੇਟਾਂ 'ਤੇ ਸਮਾਨ ਲੈ ਸਕਦਾ ਹੋ। ਗਿਆਰਾਂ ਕੂਚਾ ਤੇ ਇੱਥੇ ਸਾਰੀਆਂ ਇਹੀ ਦੁਕਾਨਾਂ ਨੇ। ਲੁਧਿਆਣਾ ਇਹ ਸਾਰਾ ਮੰਨਿਆ ਉਹ
ਥੋਕ ਦੀ ਰੇਟ ਤੇ ਸਮਾਨ ਮਿਲਦਾ ਹੈ ਲੁਧਿਆਣਾ।
ਆ ਲੁਧਿਆਣਾ ਫੀਲਡਗੰਜ ਏਰੀਆ।
ਇੱਧਰ ਸਾਰੀਆਂ ਥੋਕ ਦੇ ਰੇਟ ਤੇ ਦੁਕਾਨਾਂ ਨੇਗੀਆਂ।
ਹਾਂ, ਪਿੱਛੇ ਨੇ ਉਹ ਸੀਗੀਆਂ ਆਪਣੀਆਂ ਕੱਪੜੇ ਦੀਆਂ ਬੁਟੀਕ ਦੀ।
ਹਾਂਜੀ,
ਇਹ ਸਾਰਾ ਹੁਣ ਮਨਿਆਰੀ ਦਾ ਸਮਾਨ ਆ।
ਇਹ ਸਾਰਾ ਮਨਿਆਰੀ ਦਾ ਦੁਕਾਨ।
ਆਹ ਦੇਖੋ ਕੱਪੜਿਆਂ ਦੇ
ਇੱਧਰ ਦੇਖੋ, ਥੋਕ ਦੇ ਰੇਟ ਤੇ ਕੱਪੜੇ ਮਿਲਦੇ ਇੱਥੇ, ਜੋ ਮਰਜ਼ੀ ਖਰੀਦੋ।
ਇੱਧਰ ਬੱਚਿਆਂ ਦੇ ਰੇਟ ਰੇਟ ਤੇ ਮਿਲਦਾ। ਅੱਗੇ ਆਉਣਗੇ।
ਇਹ ਸਾਰਾ ਸਮਾਨ ਥੋਕ ਦੀ ਰੇਟ ਤੇ। ਜਿੱਥੋਂ ਖਿਡੌਣੇ ਲੈਣੇ ਨੇ ਉਹ ਤੁਸੀਂ ਅੱਗੇ।
ਆਹ ਦੇਖੋ ਬੈਗ, ਆਹ ਬੈਗਾਂ ਵਾਲੀ ਦੁਕਾਨ ਆ।
ਆਹ ਬੈਗਾਂ ਵਾਲੀ ਦੁਕਾਨ ਆ। ਆਹ ਸਾਰੀ ਖਿਡੌਣੇ ਵਾਲੀ ਆ, ਇੱਥੋਂ ਖਿਡੌਣੇ ਲੈ ਸਕਦੇ ਹੋ ਤੁਸੀਂ। ਇੱਥੇ ਸਾਰੇ ਖਿਡੌਣੇ ਮਿਲਦੇ ਨੇ।
ਇਹ ਕਿਹੜੀ ਚੀਜ਼ ਨੇ?
हाँ, वो तो हम ही दिखाएंगे, वो तो हम ही को ही मालूम है, तुम्हें क्या मालूम है?
ਇੱਕ ਮਿੰਟ।
ਪਿਸਤੌਲ ਦਾ ਲੈਣੇ ਹੈਗੇ ਪਿਸਤੌਲ, ਆਹ ਵਾਲੇ ਪਿਸਤੌਲ।
ਆਹ ਚੀਜ਼ ਵੀ ਸੋਹਣੀ।
प्रेस करके चलती है।
ਹਾਂ।
प्राइस क्या है? सिक्स फिफ्टी है।
ਹਾਂ,
ਆਹ ਕਿੰਨੇ ਦੀ?
ਇਹ ਡੇਢ ਡੇਢ ਸੌ, ਪਤਾ ਨਹੀਂ ਕਿਆ ਆਹ ਸੀ, ਡੇਢ ਸੌ, ਦੋ ਸੌ,
ਸੱਠ ਦਾ ਤੇ ਉਹ ਹੈਗਾ
ਇੱਕ ਸੌ ਸੱਠ ਦਾ ਆਹ ਵਾਲਾ।
ਆਹ ਸਾਢੇ ਛੇ ਸੌ ਦਾ।
ਹਾਂਜੀ।
ਇਹ ਦੇਖੋ, ਸਾਢੇ ਛੇ ਸੌ ਦਾ।
ਹੂੰ।
ਇਹ ਆ ਜੀ ਲੁਧਿਆਣੇ ਦਾ
ਕਰੀਮਪੁਰਾ ਮਾਰ
ਕਰੀਮਪੁਰਾ ਬਾਜ਼ਾਰ, ਜਿੱਥੇ ਬਹੁਤ ਹੀ ਸਸਤੇ ਰੇਟ 'ਚ ਸਾਰਾ ਕੁਝ ਮਾਮਾ ਮਸ਼ਹੂਰ ਆ ਬਸੰਤ ਦੀ ਆਈਸਕ੍ਰੀਮ।
ਆ ਨਿਊ ਬਸੰਤ ਕੁਲਫੀ ਵਾਲਾ। ਆਪਾਂ ਟਿੱਕੀ ਖਾ ਲਈਏ।
ਹਾਂ, ਇੱਥੇ ਆ ਕੁਲਫੀ ਸਪੈਸ਼ਲ ਆ ਬਸੰਤ ਦੀ, ਲੁਧਿਆਣੇ ਦੀ ਫੇਮਸ ਕੁਲਫੀ। ਇੱਥੇ ਸਾਰੀ ਮਾਰਕੀਟ ਕੱਪੜਾ ਹੀ ਕੱਪੜਾ ਵਾ ਇੱਥੇ, ਜਿੰਨਾ ਮਰਜ਼ੀ ਚੱਕੋ।
ਤਾਂ ਨਹੀਂ ਖਾਣਾ।
ਉੱਥੇ ਲੈ ਲਿਓ।
ਆਟੋ ਦੇ ਲੈ ਕਿਵੇਂ ਲਾਈਨ 'ਚ ਲੱਗੇ ਖੜੇ ਨੇ ਜਾਂ ਗੁਰਦੁਆਰੇ 'ਚ ਲੱਗੇ ਖੜੇ।
ਸਹੀ ਗੱਲ।
ਇਹ ਬਹੁਤ ਪੰਜ ਗੱਲ ਪਰ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ। ਅਸੀਂ ਇੱਥੇ ਗੋਇੰਦਵਾਲ ਜਾਂਦੇ ਸੀ ਗੁਰ- ਗੁਰਦੁਆਰਾ ਦੁੱਖ
ਇਹ ਹੈ ਲੁਧਿਆਣੇ ਦਾ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਜੀ।
ਗੁਰਦੁਆਰਾ ਦੁੱਖ ਨਿਵਾਰਨ। ਬਹੁਤ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਜੀ ਵਾਹਿਗੁਰੂ।
ਵਾਹਿਗੁਰੂ ਜੀ ਸੱਚੇ ਪਾਤਸ਼ਾਹ ਸਭ ਦਾ ਭਲਾ।
ਮੇਰੇ ਮਾਲਕ ਬਹੁਤ ਵਧੀਆ,
ਸੋਹਣਾ ਬਣਿਆ ਹੋਇਆ ਬਹੁਤ।
ਬਹੁਤ ਸੋਹਣਾ ਬਣਿਆ ਗੁਰਦੁਆਰਾ। ਇੱਧਰ ਆ ਕੇ ਰੇਲਵੇ
ਇੱਧਰ ਆ ਰੇਲਵੇ ਸਟੇਸ਼ਨ ਨੂੰ ਕਿੱਧਰ ਨੂੰ ਜਾਂਦਾ?
ਸਮਰਾਲਾ ਚੌਂਕ ਤੋਂ
ਸਮਰਾਲਾ ਚੌਂਕ।
ਉਧਰ ਆਪਾਂ ਅੰਮ੍ਰਿਤਸਰ ਵੱਲ ਨੂੰ ਨੀ ਜਾਂਦੇ।
ਹਾਂ, ਉਹ ਆਹ ਵਾਲਾ ਜਾਂਦਾ ਨਾ,
ਹਾਂ, ਇਹ ਵੀ ਕਹਿੰਦੇ
ਇਹ ਵੀ ਚੱਲ ਪਿਆ ਉੱਪਰ ਵਾਲਾ, ਇਹ ਵੀ ਜਾਂਦਾ, ਦੋਨੇ ਪੁਲ ਜਾਂਦੇ ਨੇ ਅੰਮ੍ਰਿਤਸਰ, ਜਲੰਧਰ ਜੇ ਕਿਸੇ ਨੇ ਜਾਣਾ ਹੋਵੇ।
ਹਾਂਜੀ, ਅਸੀਂ ਜਿਹੜਾ ਸਮਾਨ ਲੈ ਕੇ ਆਏ ਸੀਗੇ ਲੁਧਿਆਣੇ ਤੋਂ, ਦਿਖਾ ਮਨਪ੍ਰੀਤ ਕੀ ਕੀ ਲਿਆਂਦਾ। ਆ ਹਰਮਨ ਨੂੰ ਲਿਆਂਦੇ ਸੀਗੇ,
ਇੱਕ ਲੈ ਕੇ ਆਂਦੀ ਸੀ ਹਰਮਨ ਤੁਹਾਡੇ ਲਈ ਆ,
ਹਰਮਨ ਨੂੰ ਲਿਆਂਦੀ ਸੀਗੀ। ਇਹ ਕੀ ਹਰਮਨ? ਸਕੂਟਰੀ ਇੱਕ ਆ ਲਿਆਂਦਾ।
ਇੱਕ ਹਰਮਨ ਲਈ ਆਹ ਲੈ ਕੇ। ਖਿਡੌਣੇ ਵਾਲੀ ਦੁਕਾਨ ਦਿਖਾਈ ਸੀ ਨਾ ਉਹ, ਉੱਥੋਂ ਇਹ ਲਈ ਸੀ।
ਹਾਂ ਹਾਂ, ਕਢਾਉਣਾ ਇਹਦੇ।
ਵੈਸੇ ਇਹ ਗੱਡੀ ਇੱਕ ਗੱਡੀ ਸੌ ਦੀ ਮਿਲਦੀ ਹੈ, ਉੱਥੋਂ ਇਹ ਛੇ ਕੁ ਸੌ ਦਾ ਮਿਲ ਗਿਆ ਸੀਗਾ ਸਾਰੇ।
ਹਾਂ, ਸਾਰੇ। ਹਰਮਨ ਦੇਖਦਾ ਹਰਮਨ।
ਇਹ 'ਚ ਗੱਡੀਆਂ ਹੈਗੀਆਂ ਨੇ, ਦਸ ਗੱਡੀਆਂ ਨੇ।
ਅੱਛਾ, ਹਰਮਨ ਦੇਖਦਾ ਹਰਮਨ ਪੁੱਤ
ਹੁਣ ਦੇਖੋ ਸੋਹਣਾ।
ਵਧੀਆ ਨਾ, thank you ਕਹਿ ਦੇ।
ਹਾਂ, Welcome.
ਹੋਰ ਕੀ ਲਿਆਂਦਾ ਸੀਗਾ?
ਇੱਕ ਆਹ ਲੈ ਕੇ ਆਂਦੇ ਸੀ।
ਇਹ ਕੀ ਨੇ?
ਇਹ ਆਪਣੇ ਲਾਉਣੇ ਵਾਲੇ ਇਤਰ ਨੇ।
ਅੱਛਾ, ਅਤਰ।
ਅਤਰ ਜੋ ਵੀ ਹੁੰਦਾ।
ਹਾਂ, ਇਹ ਵੀ ਬਹੁਤ ਸੋਹਣੇ ਹੁੰਦੇ ਨੇ। ਉੱਥੇ ਦੁਕਾਨ ਵਾ ਇਹਨਾਂ ਦੀ ਅਤਰ ਵਾਲੇ।
ਇਹਨਾਂ ਦੀ ਸਪੈਸ਼ਲ ਲੁਧਿਆਣੇ ਆ।
ਦਿਖਾਈ ਤਾਂ ਕੀ ਨਾਮ ਲਿਖਿਆ ਕੋਈ ਇਹਨਾਂ ਦਾ? ਫਰੇਗ ਫੋਰਟ ਅਤਰ ਐਂਡ ਪਰਫਿਊਮ।
ਫਰੈਗਫੋਰਟ।
ਇਹ ਪਰਫਿਊਮ ਵੀ ਤਿਆਰ ਕਰ ਦਿੰਦੇ ਨੇ ਤੇ ਇਹਨਾਂ ਦੇ ਅਤਰ ਵੀ ਹੁੰਦੇ ਨੇ।
ਹੂੰ
ਕੱਢ ਕੇ ਦਿਖਾਈ ਤਾਂ ਕਿਹੜੇ ਕਿਹੜੇ ਨੇ।
ਇਹ ਹੈਗੀ ਆਪਣੀ ਘੁਮਾਰ ਮੰਡੀ 'ਚ ਆ।
ਘੁਮਿਆਰ ਮੰਡੀ ਸਪੈਸ਼ਲ ਅਤਰ ਵਾਲੀ ਆ, ਜਾਣੀ ਕਿ ਅਸੀਂ ਉਹ ਤਾਂ ਵਰਤਦੇ ਨਹੀਂ ਦੂਸਰੇ ਪਰਫਿਊਮ ਤਾਂ ਅਸੀਂ ਵਰਤਦੇ ਨਹੀਂ, ਅਸੀਂ ਅਤਰ ਹੀ ਲੈਂਦੇ ਹੁੰਦੇ ਹਾਂ ਤੇ ਇਹਨਾਂ ਦੇ ਅਤਰ ਬਹੁਤ ਸੋਹਣੇ ਹੁੰਦੇ ਨੇ।
ਲੁਧਿਆਣੇ ਘੁਮਾ ਘੁਮਿਆਰ ਮੰਡੀ। ਇੱਕ ਆਹ ਸੀਗਾ।
ਅਲੱਗ ਅਲੱਗ ਨੇ ਇਹ, ਤਿੰਨ ਚਾਰ ਨੇ। ਇੱਕ ਸੀਗਾ ਕੁਛ ਨਾਮ ਨੂਮ ਉੱਤੇ ਲਿਖੇ ਹੋਏ ਨੇ ਇਹਨਾਂ ਦੇ, ਸੀ ਐਚ ਐਨ ਐਲ ਹੁਣ ਆਏ। ਚੱਲ ਕੋਈ ਸੀ ਐਚ ਐਨ ਐਲ ਹੈ।
ਚਾਂਦ ਦਾ ਸੀਗਾ।
ਦਿਖਾਈ ਤਾਂ ਬਣੀ
ਨਹੀਂ,
ਸ਼ਨੈਲ, ਸ਼ਨੈਲ, ਇਹ ਸ਼ਨੈਲ।
ਸ਼ਨੈਲ ਦਾ ਸੀ।
ਹੂੰ ਸ਼ਨੈਲ, ਇਹ ਲੇਡੀਜ਼।
ਇਹ ਸੀਗਾ ਸ਼ਨੈਲ ਦਾ। ਇਹ ਮਤਲਬ ਲੇਡੀਜ਼ ਲਈ ਆ।
ਹਾਂ ਹਾਂ ਵਨ ਹਰਮਨ।
ਇਹ ਲੇਡੀਜ਼ ਲਈ ਆ ਸਪੈਸ਼ਲੀ।
ਹਾਂ, ਸਪੈਸ਼ਲੀ ਲੇਡੀਜ਼ ਸ਼ਨੈਲ। ਬਸ ਥੋੜ੍ਹਾ ਜਿਹਾ ਲਾਉਣਾ ਹੁੰਦਾ ਵਾ ਤੇ ਫਰੈਗਨੈਂਸ, ਹਾਂ ਹਾਂ ਫਰੈਗਨੈਂਸ ਬਹੁਤ ਵਧੀਆ ਹੁੰਦੀ ਹੈ ਜੀ।
ਸ਼ਨੈਲ ਦਾ ਅਤਰ ਮਾੜਾ ਜਿਹਾ ਹੱਥ ਤੇ ਲਗਾ ਕੇ ਬਸ ਇਹਨੂੰ ਕੱਪੜਿਆਂ ਤੇ ਟੱਚ ਕਰ ਲੈਣਾ।
ਹੋਰ ਕਿਹੜਾ ਵਾ ਹਰਮਨ?
ਇੱਕ ਆਹ ਲੈ ਕੇ ਆਂਦਾ ਸੀ।
ਆ ਗੁਥਲੀਆਂ ਜਿਹੀਆਂ ਬੜੀਆਂ ਸੋਹਣੀਆਂ ਨੇ ਹਨਾ ਇਹਨਾਂ ਦੀਆਂ।
ਪੈਕਿੰਗ ਬਹੁਤ ਸੋਹਣੀ ਕਰਕੇ।
ਪੈਕਿੰਗ ਤਾਂ ਬਹੁਤ ਸੋਹਣੀ ਕਰਕੇ ਦਿੰਦੇ ਨੇ।
ਇਹ ਤੁਣਕਾ ਸੀਗਾ।
ਟੌਂਕਾ, ਤੁਣਕਾ, ਤੁਣਕਾ, ਤੁਣਕਾ ਅਤਰ।
ਤੁਣਕਾ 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 ਅਤਰ ਹੈ ਇਹ ਵੀ।
ਇਹ ਵੀ ਨਵਾਂ ਆਇਆ ਕਹਿੰਦੇ। ਪਹਿਲਾਂ ਅਸੀਂ ਹੋਰ ਲਿਆਂਦੇ ਹੋਏ ਸੀ, ਉਹ ਹੋਰ ਨੇ, ਜਾਣੀ ਕਿ ਨਵੇਂ ਦਿੱਤੇ ਨੇ ਉਹਨੇ।
ਇਹ ਜੈਂਟਸ ਲਈ ਹੈ।
ਹਾਂ, ਇਹ ਜਿਹੜੇ ਨੇ ਸਾਰੇ ਲੇਟੈਸਟ ਨੇ ਇਹ।
ਇਹ ਤੁਣਕਾ ਸੀਗਾ।
ਹਾਂ, ਪਹਿਲਾਂ ਅਸੀਂ ਹੋਰ ਵੀ ਲਿਆਂਦੇ ਸੀ, ਉਹ ਅਸੀਂ ਰਿਪੀਟ ਨਹੀਂ ਕਰੇ ਹੈਗੇ, ਹੁਣ ਨਵੇਂ ਲਿਆਂਦੇ ਆ। ਗੱਡੀ 'ਚ ਟੰਗਣ, ਇਹ ਗੱਡੀ 'ਚ ਆਪਾਂ ਟੰਗ ਸਕਦੇ।
ਇਹ ਆ ਗੱਡੀ 'ਚ ਟੰਗਣ ਲਈ। ਇਹਨੂੰ ਇੱਥੋਂ ਖੋਲਿਆ ਜਾਂਦਾ ਵਾ।
ਅੱਛਾ,
ਫਿਰ ਉਹ ਜਦੋਂ ਲਾਉਣਾ ਨਾ ਗੱਡੀ 'ਚ।
ਠੀਕ ਆ, ਐਕਟਿਵ ਕਰ ਦੇਣਾ ਇਹਨੂੰ ਇੱਥੋਂ ਖੋਲ੍ਹ ਕੇ। ਇਹਦੀ ਵੀ ਕਹਿੰਦੇ ਫਰੈਗਨੈਂਸ ਬਹੁਤ ਸੋਹਣੀ ਆ। ਪੈਕਿੰਗ ਬਹੁਤ ਸੋਹਣੀ ਆ, ਬਹੁਤ ਸੋਹਣੇ ਕਲਰ ਨੇ ਲਿਫਾਫਿਆਂ ਦੇ, ਗੁਥਲੀਆਂ ਜਿਹੀਆਂ ਦੇ।
ਇੱਕ ਇਹ ਸੀਗਾ।
ਆਹ ਸ਼ੀਸ਼ੀ ਜੀ ਤਾਂ ਆਪਣੇ ਕੋਲ ਪਹਿਲਾਂ ਵੀ ਦੋ ਤਿੰਨ ਪਈਆਂ ਨੇ ਇਹਦੇ ਕਲਰ ਦੀਆਂ ਨਾ।
ਇਹ ਹਾਰਮਨੀ ਦਾ।
ਹਾਰਮੋਨੀ, ਹਾਂ ਹਾਰਮਨੀ, ਹਾਂ ਇਹ ਵੀ ਬਹੁਤ ਸੋਹਣਾ ਵਾ ਕਹਿੰਦੇ।
ਹਾਰਮਨੀ। ਹਾਰਮਨੀ ਹਾਰਮਨੀ ਸ਼ਹਿਦ ਵਾਲਾ ਹੁੰਦਾ ਹੈ। ਇਹ ਵੀ ਸਪੈਸ਼ਲ ਵਧੀਆ ਵਾ, ਜੈਂਟਸ ਲਈ ਸਪੈਸ਼ਲ ਹੈ।
ਹਾਂ, ਬਹੁਤ ਸੋਹਣਾ। ਹਾਂ, ਜੈਂਟਸ ਵਾਲਾ ਵਾ, ਜੈਂਟਸ ਵਾਲਾ ਹਾਰਮਨੀ।
ਬਹੁਤ ਸੋਹਣੀ ਫਰੈਗਨੈਂਸ ਆਉਂਦੀ ਹੈ।
ਹੂੰ ਹਾਰਮਨੀ
ਹੂੰ
ਇਹਦਾ ਨਹੀਂ ਹੈਗਾ ਹੱਥ ਮਾੜਾ ਜਿਹਾ। ਚੱਲ ਕੋਈ ਗੱਲ ਨਹੀਂ, it's okay.
ਇਹ ਲਿਆਂਦੇ ਸੀ। ਅੱਛਾ, ਇੱਕ ਹੋਰ ਲੈ ਕੇ ਆਂਦਾ ਇਹ ਵੈਸੇ ਇਹ ਲੈ ਕੇ ਆਂਦਾ ਵਾ, ਇਹ ਸੈਂਪਲ ਲੈ ਕੇ ਆਂਦਾ।
ਇਹ ਤਾਂ ਆਪਾਂ ਸੈਂਪਲ ਲੈ ਕੇ ਆਂਦਾ।
ਇਹ ਲੱਕੜ ਜਿਹੀ ਆ, ਇਹਦੇ ਨਾਲ ਇੱਕ ਡੱਬੀ ਜਿਹੀ ਆਉਂਦੀ ਆ, ਉਹਦੇ ਵਿੱਚ ਕੋਲਾ ਪਾਉਣਾ ਪੈਂਦਾ, ਉਹਨੂੰ ਵਿੱਚ ਰੱਖ ਦੇਵੇ।
ਅੱਗ। ਹੂੰ ਹੂੰ
ਰੂਮ ਰੂਮ ਲਈ ਹੁੰਦੀ ਹੈ ਸਪੈਸ਼ਲੀ।
ਰੂਮ ਸਪਰੇਅ ਵਾਂਗੂ।
ਹਾਂ, ਉਹਦੇ ਵਿੱਚ ਰੱਖ ਦੇਵੇ, ਫਿਰ ਧੂੰਆਂ ਜਿਹਾ ਕੱਢੀ ਜਾਂਦਾ ਹੁੰਦਾ, ਉਹ ਮਿੱਠੀ ਜਿਹੀ ਫਰੈਗਨੈਂਸ ਆਉਂਦੀ ਹੈ ਇਹਦੀ, ਬਹੁਤ ਵਧੀਆ ਵਾ ਇਹ।
ਹਾਂ, ਜਾਂ ਇੱਕ ਉਹਦੇ ਉੱਤੇ ਵੀ ਲੱਗਦਾ, ਪਲੱਗ ਜਿਹਾ ਵੀ ਲੱਗਦਾ, ਪਲੱਗ ਦੇ ਉੱਤੇ ਵੀ ਰੱਖ ਸਕਦੇ। ਹਾਂ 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 ਸੋਹਣੀ ਫਰੈਗਨੈਂਸ। ਹਰਮਨ ਨੂੰ ਵੀ ਦਿਖਾ ਦੇ।
ਇਹ ਡੱਬੀ ਦੇ ਵਿੱਚ ਪਾ ਕੇ
ਵਧੀਆ ਵੀ ਯਾਰ,
ਸੋਹਣੀ ਆ।
ਨਵੀਆਂ ਨਵੀਆਂ ਚੀਜ਼ਾਂ ਹੁੰਦੀਆਂ ਨੇ, ਪਰ ਇਹ ਜਾਣੀ ਕਿ ਵੀ ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਇਹ ਸਿਰਫ ਇਸਤੇਮਾਲ ਕਰਨੇ ਲਈ ਲੈ ਕੇ ਆਂਦੀ ਹੈ, ਟੈਸਟ ਲਈ।
ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਜੇ ਵਧੀਆ ਲੱਗੀ ਤਾਂ
ਇਹ ਜਾਣੀ ਕਿ ਆਪਣੀ ਕੁਦਰਤੀ ਚੀਜ਼ਾਂ ਨੇ, ਜਿਵੇਂ ਕੁਦਰਤੀ ਹੁੰਦੀਆਂ ਨੇ, ਕੁਦਰਤੀ ਲੱਕੜਾਂ, ਕੁਦਰਤੀ ਉਹ ਆਪਣਾ ਅਤਰ ਵਗੈਰਾ, ਉਹ ਚੀਜ਼ਾਂ ਨੇ ਇਹ।
ਲੈ ਆਵਾਂਗੇ। ਤੇ ਚਾਰ ਲਿਆਂਦੇ ਸੀ ਫਿਰ
ਇਹਨਾਂ ਦਾ ਕੋਈ ਇਹਦੇ ਵਿੱਚ ਅਲਕੋਹਲ ਨਹੀਂ ਹੁੰਦੀ ਹੈਗੀ, ਸਭ ਕੁਛ ਜਾਣੀ ਕਿ ਠੀਕ ਹੁੰਦਾ, ਸੋਹਣਾ ਹੁੰਦੀ ਹੈ ਚੀਜ਼ ਇਹ। ਆਪਾਂ ਨੂੰ ਕੁਦਰਤੀ ਚੀਜ਼ਾਂ ਨਾਲ ਹੀ ਜੋੜਨਾ ਚਾਹੀਦਾ, ਕੁਦਰਤੀ ਚੀਜ਼ਾਂ ਵਰਤਣੀਆਂ ਚਾਹੀਦੀਆਂ ਨੇ। ਕੁਦਰਤ ਨੇ ਆਪਾਂ ਨੂੰ ਬਹੁਤ ਕੁਛ ਦਿੱਤਾ ਹੋਇਆ ਵਾ, ਆਪਾਂ ਕੁਦਰਤੀ ਚੀਜ਼ਾਂ ਨਾਲ ਹੀ ਪਿਆਰ ਕਰਨਾ ਚਾਹੀਦਾ ਵਾ। ਆਰਟੀਫਿਸ਼ੀਅਲ ਜਿਵੇਂ ਆਪਣੇ ਪਰਫਿਊਮ ਹੋ ਗਏ, ਅਲਕੋਹਲ ਵਾਲੇ, ਉੱਦਾਂ ਦੇ ਆਪਾਂ ਨੂੰ ਨਹੀਂ ਵਰਤਣੇ ਚਾਹੀਦੇ ਹੈਗੇ।
ਇੱਕ ਮੈਂ ਲੈ ਕੇ ਆਂਦੇ ਸੀ ਕੱਪੜੇ।
ਹਾਂ, ਕੱਪੜੇ ਕਿਹੜੇ ਨੂੰ? ਅੱਛਾ, ਕੱਢ ਲਓ ਬਾਹਰ ਫਿਰ।
ਪਹਿਲਾਂ ਹਰਮਨ ਨੂੰ ਖੋਲ ਕੇ ਦੇਖ ਲੈਣ ਦਿਓ ਇੱਕ ਵਾਰ।
ਅੱਛਾ ਹਰਮਨ, ਚੱਲ ਖੋਲ ਕੇ ਦੇਖ ਲਾ ਪਹਿਲਾਂ।
ਹਰਮਨ ਨੇ ਓਪਨਿੰਗ ਕਰਨੀ। ਕਰੋ ਹਰਮਨ,
ਹਰਮਨ ਨੂੰ ਵੀ ਵਿਚਾਰੇ ਪਹਿਲਾਂ ਮੈਂ ਦੇਖ ਲਿਆ, ਇਹਦਾ ਤਾਂ ਆਈ ਹੁੰਦਾ ਵਾ, ਪਹਿਲਾਂ ਲੈ ਮੰਗਾਈ ਜਾਂਦਾ ਮੰਗਾਈ ਜਾਂਦਾ, ਢੇਰ ਲਾਇਆ ਪਿਆ ਵਾ ਖਿਡੌਣਿਆਂ ਦਾ।
ਇੱਧਰੋਂ
ਹੁਣ ਕਹਿੰਦਾ ਜੀ ਓਪਨਿੰਗ ਕਰਨੀ ਆ ਮੈਂ ਇਹਦੀ।
ਲਿਆਓ।
ਕੈਂਚੀ ਨਾਲ ਵੱਢ ਦੋ ਕੈਂਚੀ।
ਚਲੋ, ਇਹ ਚੋਂ ਹਰਮਨ ਨੂੰ ਜ਼ਿਆਦਾ ਨਹੀਂ ਦੇਣੀਆਂ ਹੈਗੀਆਂ, ਸਿਰਫ ਇੱਕ ਗੱਡੀ, ਕਿਉਂਕਿ ਹਰਮਨ ਖੇਡਣ ਸੁਭਾਅ ਦਾ ਨਹੀਂ ਹੈਗਾ।
ਹਾਂ, ਐਂ ਕੱਢੋ, ਐਂ ਕੱਢ, ਐਂ ਕੱਢ, ਸਿੱਧਾ ਜਿਹਾ ਕੱਢ ਕੇ ਕੱਢ ਲਾ। ਹਾਂ, ਥੱਲੇ ਡਿੱਗ ਜਾਣੀ ਹੈ।
ਹਰਮਨ, ਇੱਕ ਇਹਨਾਂ ਚੋਂ ਲੈ ਲਓ ਜਿਹੜੀ ਤੁਹਾਨੂੰ ਵਧੀਆ ਲੱਗਦੀ, ਇੱਕ ਗੱਡੀ ਕੱਢ ਕੇ ਦਿਖਾ ਦਿਓ ਹਰਮਨ ਨੂੰ।
ਪਹਿਲਾਂ ਕੋਈ ਨਾ ਸਿੱਧਾ ਕੱਢ ਤਾਂ ਲੈਣਾ।
ਬਸ ਇਹੀ ਥੋੜ੍ਹੀ ਥੋੜ੍ਹੀਆਂ ਚੀਜ਼ਾਂ ਨਾਲ ਖੇਡਣਾ ਵਧੀਆ ਲੱਗਦਾ।
ਹੂੰ
ਮੈਂ ਐਡਾ ਵੱਡਾ ਹੋ ਗਿਆ ਪਰ ਇਹਨੂੰ ਗੱਡੀਆਂ ਨਾਲ ਖੇਡਣਾ, ਨੂੰ ਜਿਹੜੀ ਮਰਜ਼ੀ ਗੱਡੀ ਹੋਵੇ, ਗੱਡੀ ਦਾ ਨਾਮ ਹਰੇਕ ਦਾ ਪਤਾ ਹੈ ਨਾ।
ਜਵਾਕਾਂ ਵਾਲੀਆਂ ਗੱਲਾਂ। ਆਹ ਓ ਮਾਈ ਗੋਡ, ਇਹ ਤਾਂ ਜੀਪਾਂ ਬਹੁਤ ਤਕੜੀਆਂ ਤਕੜੀਆਂ ਨੇ। ਆਹ ਤਾਂ ਮੈਂ ਲੈ ਲੈਣੀ ਆ। ਯਾ ਯਾ ਆਦੇ ਮੰਮੀ ਨੇ ਲੈ ਲਈ ਇੱਕ।
ਚਲੋ ਹਰਮਨ, ਹਰਮਨ ਤੁਸੀਂ ਹੋ ਜਾਓ ਉਧਰ ਨੂੰ ਹੁਣ,
ਚੱਲ ਦਿਖਾ ਤੂੰ ਆਪਣੇ ਹਰਮਨਪ੍ਰੀਤ ਜਿਹੜਾ ਬੁਟੀਕ ਨੂੰ ਲੈ ਕੇ ਆਂਦੇ ਕੱਪੜੇ।
ਉਧਰ ਨੂੰ ਹੋ ਜਾਓ।
ਕੋਈ ਨੀ, ਬੈਠਾ ਰਹਿਣਾ ਤੈਨੂੰ। ਇੱਧਰ ਕਰ ਲਓ ਮਾੜੇ ਜਿਹੇ ਖਿਡੌਣੇ, ਇੱਧਰ ਨੂੰ ਕਰ ਲੈ ਹਰ ਤੂੰ ਆਪਣੇ ਖਿਡੌਣੇ ਚੱਕ।
ਹਰਮਨ ਹੋ ਜਾਓ ਉਧਰ ਨੂੰ, ਹਰਮਨ।
ਹਾਂ ਯਾਰ, ਆ ਵੀ ਚੱਕ ਲਾ ਤੇਰਾ ਡਿਲੀਵਰੀ ਬੁਆਏ। ਡਿਲੀਵਰੀ ਬੁਆਏ ਵੀ ਸੋਹਣਾ ਮਾਰ ਦਾ।
ਮੈਂ ਇੱਕ ਆਹ ਸੂਟ ਲੈ ਕੇ ਆਂਦਾ ਸੀ, ਬਹੁਤ ਸੋਹਣਾ ਸੂਟ ਹੈ ਇਹ,
ਹੂੰ ਠੀਕ ਆ, ਠੀਕ ਆ।
ਜੋਰਜੱਟ ਦਾ ਕੱਪੜਾ,
ਹੂੰ, ਸੋਹਣਾ ਵਾ, ਬਸ ਠੀਕ ਆ।
ਵਰਕ ਕੀਤਾ ਹੋਇਆ ਇਹ ਤੇ,
ਹੂੰ, ਬਹੁਤ ਸੋਹਣਾ ਵਾ।
ਬਹੁਤ ਸੋਹਣਾ, ਕਲਰ ਵੀ ਬਹੁਤ ਸੋਹਣਾ ਤੇ ਜੋਰਜੱਟ ਦਾ ਹੈ।
ਹੂੰ, ਹੂੰ
ਹਰਮਨ, ਇੱਧਰ ਨੂੰ ਆਈ ਥੋੜਾ ਜਿਹਾ।
ਹੂੰ ਹੂੰ ਹੂੰ
ਇਹ ਦੁਪੱਟੇ ਦੋ ਦੋ ਸੂਟ, ਅੱਠ ਸੌ
ਹਾਂ, ਆਹ ਕੀ ਹੈ? ਚੁੰਨੀਆਂ ਨੇ, ਦੁਪੱਟੇ ਦੁਪੱਟੇ ਨੇ ਦੋ ਦੋ ਦੁਪੱਟੇ ਨੇ।
ਇਹ ਚੁੰਨੀਆਂ ਦਾ ਕੱਪੜਾ ਵਾ। ਇਹਦੇ ਵਿੱਚੋਂ ਦੋ ਚੁੰਨੀਆਂ ਨਿਕਲ ਆਉਣਗੀਆਂ।
ਓਕੇ, ਇਕੱਠੇ ਲੈ ਆਂਦੇ।
ਹਾਫ ਪਿਓਰ ਦਾ ਦੁਪੱਟਾ ਇਹ ਰੈੱਡ ਕਲਰ ਦਾ।
ਹਾਫ ਪਿਓਰ ਦੇ ਦੋ।
ਇਹ ਚੋਂ ਢਾਈ ਢਾਈ ਮੀਟਰ ਦੀਆਂ ਦੋ ਦੁਪੱਟੇ ਆਰਾਮ ਨਾਲ ਨਿਕਲੇ ਆਉਣਗੇ।
ਓਕੇ
ਇਹ ਕੱਪੜਾ ਇਕੱਠਾ ਵਾ।
ਓ ਇਕੱਠਾ ਵਾ।
ਹੈਗਾ ਇਹ ਚੁੰਨੀਆਂ ਚੁੰਨੀਆਂ ਦਾ ਚਾਹੇ ਇਹਨੂੰ ਸ਼ਰਟ ਬਣਾ ਲਓ, ਚਾਹੇ ਇਹਨੂੰ ਚੁੰਨੀ ਬਣਾ ਲਓ।
ਠੀਕ ਹੈ। ਅੱਛਾ।
ਢਾਈ ਢਾਈ ਮੀਟਰ ਹੈ।
ਠੀਕ ਹੈ।
ਇਹ ਹਾਫ ਪਿਓਰ ਦਾ ਦੁਪੱਟਾ।
ਹੂੰ।
ਇੱਕ ਆਹ ਲੈ ਕੇ ਆਂਦਾ ਸੀ। ਇਹ ਜੋਰਜੱਟ ਆਪਣੀ ਬਲੈਕ ਐਂਡ ਵਾਈਟ ਦੇ ਵਿੱਚ ਪ੍ਰਿੰਟ, ਫਲਾਵਰ ਬਣੇ ਹੋਏ।
ਠੀਕ ਹੈ। ਹਾਂ, ਬਹੁਤ ਸੋਹਣਾ ਵਾ ਇਹ। ਹੂੰ।
ਇਹ ਕੱਪੜਾ ਪੰਜ ਮੀਟਰ ਆ। ਇਹ ਸੂਟ ਸੀਗਾ, ਸੋਹਣਾ ਲੱਗ ਰਿਹਾ,
ਵਧੀਆ।
ਕਲਰ ਸੋਹਣਾ।
ਹੂੰ।
ਦੂਜਾ ਇੱਕ ਆਹ ਜੋਰਜੱਟ ਦਾ ਲੈ ਕੇ ਆਂਦਾ ਸੀਗਾ। ਇਹ ਸੂਟ ਵੀ ਬਹੁਤ ਸੋਹਣਾ ਵਾ, ਪੰਜ ਮੀਟਰ ਪ੍ਰਿੰਟ ਇਹਦਾ ਬਹੁਤ ਸੋਹਣਾ ਵਾ, ਫਲਾਵਰ ਬਹੁਤ ਸੋਹਣਾ ਵਾ।
ਹੂੰ, ਸੋਹਣਾ ਵਾ ਇਹਦਾ ਪ੍ਰਿੰਟ। ਹੂੰ।
ਚਾਹੇ ਇਹਨੂੰ ਫਰੋਕ ਵਾਲਾ ਬਣਾ ਲਓ,
ਠੀਕ।
ਅੰਬਰੇਲਾ ਫਰੋਕ ਬਣਾ ਲਓ, ਜਿਵੇਂ ਤੁਹਾਡੀ ਇੱਛਾ ਵਾ, ਉਹਦੇ ਅਕੋਰਡਿੰਗ ਤਿਆਰ ਹੋ ਸਕਦਾ ਹੈ।
ਹੂੰ। ਹੂੰ, ਸੋਹਣਾ।
ਜੋਰਜੱਟ ਤੇ ਵੈਸੇ ਵੀ ਬਹੁਤ ਸੋਹਣੇ ਲੱਗਣਗੇ। ਇੱਕ ਆਹ ਦੁਪੱਟਾ ਲੈ ਕੇ ਆਂਦਾ। ਇਹਨੂੰ ਤੁਸੀਂ ਪਲੇਨ ਸੂਟ ਨਾਲ ਲੈ ਸਕਦੇ ਹੋ, ਐਦਾਂ ਦਾ ਹੋਵੇ ਸੂਟ, ਬਹੁਤ ਸੋਹਣਾ ਲੱਗੂਗਾ ਇਹ ਦੁਪੱਟਾ ਲਿਆ ਹੋਇਆ।
ਯੈਲੋ ਕਲਰ ਨਾਲ।
ਮਸਟਰਡ ਜਿਹਾ ਕਲਰ ਹੈ।
ਮਾਸਟਰ।
ਇਹਦੇ ਵਿੱਚ ਪ੍ਰਿੰਟ ਬਣੇ ਹੋਏ ਨੇ ਫੁੱਲਾਂ ਵਾਲੇ, ਬਹੁਤ ਸੋਹਣਾ ਲੱਗਦਾ ਹੈ।
ਹੂੰ। ਠੀਕ ਹੈ।
ਆਲੇ ਦੁਆਲੇ ਲੈਸ ਲੱਗੀ ਹੋਈ ਹੈ।
ਹੂੰ।
ਬਹੁਤ ਸੋਹਣਾ ਦੁਪੱਟਾ ਹੈ।
ਆਹ ਕਲੈਕਸ਼ਨ ਦੇਖੋ ਹਰਮਨ ਦੀਆਂ ਗੱਡੀਆਂ ਦੀ, ਬਹੁਤ ਸੋਹਣੀ ਕਲੈਕਸ਼ਨ ਆ ਹਰਮਨ ਦੀ। ਨਾਲ ਡਿਲੀਵਰੀ ਬੁਆਏ ਵੀ ਆ ਚੁੱਕਿਆ ਵਾ। ਇਹ ਸਾਰੀਆਂ ਗੱਡੀਆਂ ਦੀ ਡਿਲੀਵਰੀ ਕਰੂਗਾ। ਬਹੁਤ ਸੋਹਣੀ ਕਲੈਕਸ਼ਨ ਆ ਹਰਮਨ ਦੀ ਵੀ, ਹਰਮਨ ਤੇ ਹਰਮਨ ਦੀ ਮਾਂ ਦੀ ਵੀ।
ਇੱਕ ਮੈਂ ਆਹ ਦੁਪੱਟਾ ਲੈ ਕੇ ਆਂਦਾ ਸੀ।
ਇਹ ਕੀ ਸੂਟ ਵਾ ਇਹ ਕਿ ਦੁਪੱਟਾ?
ਇਹ ਪਿਓਰ ਦਾ ਦੁਪੱਟਾ ਵਾ।
ਅੱਛਾ, ਇਹ ਵੀ ਦੁਪੱਟਾ ਹੈਵੀ ਆ ਹਨਾ।
ਦੁਪੱਟਾ ਹੈਵੀ ਆ, ਪਰ ਇਹ ਠੀਕ ਜਿਹੇ ਰੇਟ ਤੇ ਮਿਲ ਗਈ।
ਓਕੇ, ਇਹ ਵੀ ਦੁਪੱਟਾ ਵਾ, ਬਹੁਤ ਸੋਹਣਾ ਵਾ। ਹੂੰ ਹੂੰ, ਬਹੁਤ ਵਧੀਆ ਵਾ।
ਢਾਈ ਸੌ ਦਾ ਦੁਪੱਟਾ, ਬਹੁਤ ਸੋਹਣਾ ਵਾ।
ਹੂੰ।
ਦੁਪੱਟੇ ਤੇ ਪੂਰਾ ਵਰਕ ਕੀਤਾ ਹੋਇਆ।
ਹੂੰ, ਬਹੁਤ ਸੋਹਣਾ ਦੁਪੱਟਾ ਹੈ।
ਪੂਰਾ ਵਰਕ ਕੀਤਾ ਹੋਇਆ ਦੁਪੱਟੇ, ਜਿਵੇਂ ਇਹਨੂੰ ਮਰਜ਼ੀ ਲੈ ਸਕਦਾ ਤੁਸੀਂ।
ਸਹੀ ਗੱਲ ਆ। ਹੂੰ, ਕਿਸੇ ਪਲੇਨ ਸੂਟ ਨਾਲ ਬਹੁਤ ਸੋਹਣਾ ਲੱਗੂ, ਬਹੁਤ ਸੋਹਣਾ ਲੱਗੂ, ਬਹੁਤ ਸੋਹਣਾ ਲੱਗੂ।
ਪਲੇਨ ਸੂਟ ਨਾਲ ਬਹੁਤ ਸੋਹਣਾ ਲੱਗੂਗਾ ਇਹ। ਜਿਵੇਂ ਲਵੈਂਡਰ ਕਲਰ ਹੋਵੇ, ਲਵੈਂਡਰ ਕਲਰ ਆ ਹਲਕਾ ਜਿਹਾ, ਹਲਕਾ ਜਿਹਾ ਲਵੈਂਡਰ ਕਲਰ ਹੈ ਇਹ।
ਹਾਂ, ਬਹੁਤ ਸੋਹਣਾ ਦੁਪੱਟਾ, ਬਹੁਤ ਵਰਕ ਵਰਕ ਬਹੁਤ ਜ਼ਿਆਦਾ।
ਪਲੇਨ ਲਵੈਂਡਰ ਕਲਰ ਨਾਲ ਬਹੁਤ ਸੋਹਣਾ ਲੱਗੂਗਾ ਇਹ। ਪੂਰਾ ਵਰਕ ਕੀਤਾ ਹੋਇਆ ਇਹ ਦੁਪੱਟੇ ਤੇ।
ਹਾਂ, ਬਹੁਤ ਜ਼ਿਆਦਾ ਵਰਕ, ਬਹੁਤ ਹੈਵੀ, ਬਹੁਤ ਸੋਹਣਾ ਵਰਕ ਵਾ, ਬਹੁਤ ਜ਼ਿਆਦਾ ਹੈਵੀ ਦੁਪੱਟਾ ਹੈ।
ਇਹ ਮੈਂ ਬੁਟੀਕ ਦੇ ਸਮਾਨ ਲਈ ਨਹੀਂ ਲਿਆਂਦਾ ਸੀ, ਇਹ ਆਪਣੇ ਲਈ ਲਿਆਂਦਾ ਸੀ।
ਓਕੇ ਓਕੇ, ਆਹ ਦੇਖੋ ਹਰਮਨ। ਓਹੋ, ਹਰਮਨ ਨੇ ਤਾਂ ਡਿਲੀਵਰੀ ਬੋਏ ਚੱਲੇ ਆ।
ਡਿਲੀਵਰੀ ਬੋਏ ਚੱਲਿਆ ਗੱਡੀ ਲੈ। ਇੱਕ ਮੈਂ ਆਹ ਲੈ ਕੇ ਆਂਦੀ ਸੀ ਸ਼ਰਟ ਪੀਸ ਆਪਣੇ ਲਈ।
ਓਕੇ, ਇਹ ਤਾਂ ਟੋਟਾ ਹੀ ਮਿਲ ਗਿਆ ਸੀ ਮੈਨੂੰ ਲੱਗਦਾ।
ਇਹ ਪੀਸ ਸੀਗਾ,
ਅੱਛਾ, ਠੀਕ ਹੈ।
ਇਹ ਸੌ ਰੁਪਏ ਦਾ ਪੀਸ ਆ, ਜੋਰਜੱਟ ਦਾ ਵੀ।
ਬਹੁਤ ਸੋਹਣਾ। ਹਾਂ, ਬਹੁਤ ਸੋਹਣਾ ਵਾ।
ਇੱਕ ਇਹ ਪੀਸ ਲਿਆਂਦਾ ਸੀਗਾ,
ਠੀਕ ਹੈ।
ਇਹ ਹੈਗਾ
ਹਾਂਜੀ,
ਦੋ ਮੀਟਰ ਕੱਪੜਾ ਵਾ, ਦੋ ਮੀਟਰ ਕੱਪੜਾ ਇਹ।
ਤੇ ਸੌ ਰੁਪਏ ਮੀਟਰ ਦੇਤਾ ਸੀਗਾ। ਹਾਂਜੀ, ਪਹਿਲਾਂ ਹਰਮਨ ਦੀ ਗੱਲ ਸੁਣ ਲੈਂਦੇ ਹਾਂ, ਲਿਆਓ। ਹਾਂਜੀ, ਦੱਸੋ ਜੀ।
ਜਦੋਂ ਚਲਾਉਂਦਾ ਇਹਦਾ ਟਾਇਰ ਆਏ ਦਿਖਦਾ।
ਓਕੇ।
ਖੜ ਜਾ ਹੁਣ ਹਰਮਨ, ਇੱਕ ਮਿੰਟ ਰੁਕ ਜਾ, ਹੁਣ ਵੀਡੀਓ ਵਿੱਚੋਂ ਖਰਾਬ ਕਰੀ ਜਾਂਦਾ।
ਹਾਂ, ਦਿਖਾਇਆ ਤਾਂ ਕਿੱਦਾਂ ਦਾ।
ਇਹਦੀ ਇੰਨੇ ਕੁ ਦੁਬਾਰਾ ਬਣਾ ਦਾਂਗੇ।
ਚਲੋ।
ਇੱਕ ਆਹ ਸੂਟ ਲੈ ਕੇ ਆਂਦਾ ਸੀਗਾ, ਸ਼ਰਟ ਦਾ ਪੀਸ ਲਿਆਂਦਾ ਸੀ, ਬਹੁਤ ਸੋਹਣਾ ਪੀਚ ਕਲਰ ਦਾ, ਵਿੱਚ ਪੀਚ ਦੇ ਕਲਰ ਦੇ ਵਿੱਚ ਪ੍ਰਿੰਟ ਨੇ ਇਹ।
ਓਕੇ। ਬਹੁਤ ਸੋਹਣਾ,
ਇਹ ਕਲਰ ਬਹੁਤ ਸੋਹਣਾ ਵਾ।
ਬਹੁਤ ਸੋਹਣਾ।
ਜੋਰਜੱਟ ਦਾ ਪੀਸ ਹੈ, ਸ਼ਰਟ ਪੀਸ ਇਹਦਾ ਬਹੁਤ ਸੋਹਣਾ ਤਿਆਰ ਹੋ। ਬਸ ਇੰਨੇ ਕੀ।
ਆ ਚਲੋ, ਅਸੀਂ ਸਮਾਨ ਲੈ ਆਏ ਸੀਗੇ, ਹੈ ਨਾ ਜੀ, ਤੇ ਇਹਦੀ ਮਨਪ੍ਰੀਤ ਨੇ ਓਪਨਿੰਗ ਕਰਤੀ ਸੀਗੀ।
ਇਹ ਲੁਧਿਆਣੇ ਕਿਸੇ ਨੇ ਵੀ ਸ਼ੋਪਿੰਗ ਕਰਨੀ ਹੋਵੇ, ਲੁਧਿਆਣੇ ਦਾ ਕੱਪੜਾ ਬੈਸਟ ਆ, ਤੁਸੀਂ ਲਿਆ ਸਕਦੇ ਹੋ।
ਹਾਂ
ਬਹੁਤ ਸੋਹਣੇ ਸੋਹਣੇ ਦੁਪੱਟੇ, ਸੂਟ ਬਹੁਤ ਜ਼ਿਆਦਾ ਦੁਕਾਨਾਂ ਤੋਂ ਮਿਲ ਜਾਣਗੇ ਤੁਹਾਨੂੰ।
ਹਾਂ।
ਬਹੁਤ ਨੇ, ਇੱਕ ਦੁਕਾਨ ਨਹੀਂ, ਬਹੁਤ, ਤੇ ਅਲੱਗ-ਅਲੱਗ ਪ੍ਰਾਈਜ਼ ਨੇ, ਵਧੀਆ ਕੁਆਲਿਟੀ ਦੇ ਮਿਲ ਜਾਣਗੇ।
ਹੂੰ।
Hello guys, like and subscribe.
Thank you.
Thank you.